ਇਹ ਦੋ ਬੱਚੇ ਘੁੱਗੀ ਦੇ ਆ। ਤਾਂ ਇਹਨਾਂ ਦੀ ਜਿਹੜੀ ਮਾਂ ਹੈ, ਉਹ ਮੇਰੇ ਹਿਸਾਬ ਨਾਲ ਤਾਂ ਜ਼ਿਆਦਾ ਕਿਸੇ ਬਿੱਲੀ ਨੇ ਖਾ ਲਈ ਜਾਂ ਕੋਈ ਕਿਵੇਂ ਨਾ ਕਿਵੇਂ ਕਰਕੇ ਉਹ ਔਟਲ ਗਈ ਜਾਂ ਮਰ ਗਈ। ਤਾਂ ਹੁਣ ਇਹਨਾਂ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ। ਤਾਂ ਇਹਨਾਂ ਨੂੰ ਸੁਬਾਹ ਸ਼ਾਮ ਚੋਗ ਅਤੇ ਪਾਣੀ, ਇਹਨਾਂ ਦਾ ਮੂੰਹ ਚੁੰਝ ਨੂੰ ਮਤਲਬ ਖੋਲ੍ਹ ਕੇ ਅਤੇ ਬਰੀਕ ਦਾਣੇ ਪਾਉਣੇ ਆ, ਉਹਦੇ ਨਾਲ ਇਹ ਰੱਜ ਜਾਂਦੇ ਆ। ਹੁਣ ਬੈਠੇ ਆ, ਹੁਣ ਇਹਨਾਂ ਨੇ ਚੋਗ ਖਵਾਈ ਆ ਅਤੇ ਆਰਾਮ ਨਾਲ ਬੈਠੇ ਆ ਇਹ। ਬਸ ਜਦੋਂ ਇਹ ਉਡਾਰ ਹੋ ਗਏ, ਚੋਗਾ ਚੁਗਣ ਲੱਗ ਗਏ ਆਪ, ਉਦੋਂ ਛੱਡਾਂਗੇ ਇਹਨਾਂ ਨੂੰ। ਓਨਾ ਚਿਰ ਨਹੀਂ, ਚਾਹੇ ਮਹੀਨਾ ਲੱਗ ਜੇ, ਉਦੋਂ ਬਾਅਦ ਛੱਡਾਂਗੇ ਇਹਨਾਂ ਨੂੰ। ਆਹ ਚਿੜੀ ਹੈ, ਛੋਟੀ ਜਿਹੀ ਚਿੜੀ ਹੈ ਇਹ। ਆਹ ਚਿੜੀ ਹੈ। ਇਹਦੇ ਆਪਾਂ ਤੁਹਾਨੂੰ ਹੁਣ ਇਹਨੇ ਆਂਡੇ ਦਿੱਤੇ ਆ ਆਪਣੇ ਗਾਰਡਨ ਦੇ ਵਿੱਚ ਬੂਟਾ ਇੱਕ। ਤਾਂ ਆਹ ਆਂਡੇ ਆ, ਦੋ ਆਂਡੇ ਆ, ਇਹ ਰੈੱਡ ਕਲਰ ਦੇ ਆਂਡੇ ਆ। ਉਸ ਤੋਂ ਬਾਅਦ ਫਿਰ ਇਹ ਤਿਆਰੀ ਆ ਬੱਚੇ ਕੱਢਣ ਦੇ। ਇਸ ਕਰਕੇ ਇਹ ਪੰਛੀਆਂ ਅਤੇ ਜਾਨਵਰਾਂ ਦੀ ਦੇਖਭਾਲ ਕਰੋ, ਤਾਂ ਨਾਲੇ ਤਾਂ ਤੁਹਾਡੀ ਕੋਈ ਵੀ ਕਿਸੇ ਕਿਸਮ ਦੀ ਕੋਈ ਸਿਰਦਰਦੀ, ਟੈਨਸ਼ਨ ਹੈ, ਉਹ ਘਟੂਗੀ ਅਤੇ ਤੁਹਾਡਾ ਪੂਰਾ ਮਨ ਲੱਗੂਗਾ ਇਸ ਕੰਮ ਦੇ ਵਿੱਚ। ਇਸ ਕਰਕੇ ਕੁਦਰਤ ਨਾਲ ਜੁੜੋ ਅਤੇ ਕੁਦਰਤ ਨੂੰ ਪਿਆਰ ਕਰੋ। ਇਹ ਸ਼ੌਂਕ ਹੈ ਆਪਾਂ ਨੂੰ ਥੋੜ੍ਹਾ ਜਿਹਾ ਪੇਂਟਿੰਗ ਦਾ।